ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿੰਦੇ ਭਿੰਦੇ ਵੀਰ ਦੇ ਕੋਲ ਆਏ ਆ ਦੋਸਤੋ। ਸੋ ਸਾਰੇ ਭਰਾ ਜਾਣਦੇ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾਂ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਖਾਸ ਤੌਰ ਤੇ ਤਕਰੀਬਨ ਕੋਈ 2 4 2 4 5 ਨਗ ਜਿਹੜੇ ਆ ਮੌਜੂਦ ਹੁੰਦੇ ਆ। ਕਿਸੇ ਟਾਈਮ ਵੀ ਮੇਰਾ ਭਰਾ ਤੁਸੀਂ ਫੋਨ ਕਾਲ ਕਰਕੇ ਡਿਟੇਲ ਲੈਂਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ ਇੱਕ ਪਲੂਣ ਪਹਿਲਾ ਸੂਆ ਸੂਣ ਵਾਲੀ ਗੱਭਣ ਤੁਹਾਨੂੰ ਵੈੜ ਦਿਖਾ ਦਿਆਂਗੇ। ਦੋ ਵੈੜਾਂ ਤਕਰੀਬਨ ਸੱਜਰ ਤਾਜ਼ੀਆਂ ਸੂਈਆਂ ਨੇ। ਇੱਕ ਤੋਕੜ ਗੱਭਣ ਵੈੜ ਤੁਹਾਨੂੰ ਦਿਖਾਵਾਂਗੇ, ਚੈੱਕ ਪਾਸ ਆ, ਕਿੰਨੇ ਮਹੀਨਿਆਂ ਦੀ ਆ, ਕਿੰਨਾ ਦੁੱਧ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਇੱਕ ਤੋਕੜ ਤੁਹਾਨੂੰ ਝੋਟੀ ਦਿਖਾ ਦਿਆਂਗੇ, ਪਹਿਲਾ ਸੂਆ ਪਲੂਣ ਝੋਟੀ ਆ, ਤੋਕੜ ਆ, ਕਿੰਨੇ ਟਾਈਮ ਦੀ ਸੂਈ ਆ, ਕਿੰਨਾ ਦੁੱਧ, ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਮਿਲ ਜੂਗੀ। ਅੱਜ ਤਰੀਕ ਤੁਸੀਂ ਨੋਟ ਕਰ ਲਓ 26 ਜੂਨ, ਤੇ ਸਮਾਂ ਦੋਸਤੋ ਕੋਈ ਮਾਰਨਿੰਗ 11:30 ਵਜੇ ਦਾ ਟਾਈਮ। ਇੱਥੇ ਆਣ ਕੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਜਿਹੜਾ ਮਾਲ ਆਪਾਂ ਤੁਹਾਨੂੰ ਸੋਇਆ ਸੋਇਆ ਦਿਖਾਉਣਾ, ਗੱਭਣ ਪਸ਼ੂ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਜਿਓ ਜੇ। ਠੀਕ ਹੈ ਜੀ, ਆਓ ਕਰਦੇ ਹਾਂ ਪੂਰੀ ਬਾਤਚੀਤ, ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਬਿੰਦੇ ਭਿੰਦੇ ਵੀਰ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਭਰਾ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਾਰੇ ਚੈਨਲ ਵੇਖਣ ਵਾਲੇ ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਿੰਦੇ ਵੀਰ ਠੀਕ ਠਾਕ?
ਵਧੀਆ ਵਧੀਆ ਵੀਰ ਜੀ।
ਬਿੰਦੇ ਕਾਇਮ?
ਹਾਂਜੀ,
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ ਭਰਾ, ਠੀਕ ਠਾਕ ਆ। ਲੈ ਵੀ ਥੋੜਾ ਜਿਹਾ ਬਿੰਦੇ ਭਿੰਦੇ ਵੀਰ, ਚਲੋ ਇੱਕ ਝੋਨੇ ਦਾ ਕਰਕੇ ਲਵਾਈਆਂ ਲਵੂਈਆਂ ਦੇ ਵਿੱਚ ਵੀ ਕਾਫੀ ਬਿਜੀ ਰਹੇ ਜੇ, ਤੇ ਹੁਣ ਫ੍ਰੀ ਹੋ ਗਏ?
ਝੋਨਾ ਗਿਆ ਪਿਆ ਵੀਰ ਜੀ, ਝੋਨਾ ਹੀ। ਹਾਂਜੀ, ਹਾਂ ਫ੍ਰੀ ਹੋ ਗਏ ਵੀਰ ਜੀ ਹੁਣ।
ਬਸ ਹੁਣ ਵਿਹਲੇ ਆ,
ਉਹ ਤਾਂ ਤੇ ਖਾਦਾਂ ਖੂਦਾਂ ਵੀ ਪਾਤੀਆਂ ਨੇ
ਹਾਂਜੀ, ਆਤੀਆਂ ਜੀ।
ਖਾਦਾ ਖੁਦਾ ਪਾ ਕੇ ਵਿਹਲੇ ਹੋ ਗਏ ਹੁਣ, ਬਸ ਕਿਤੇ ਚਿਰ ਪਾਈ ਜਾਵਾਂਗੇ ਤੇ
ਮਾਲ ਵੀ ਜੀ ਇੱਕ ਤਰ੍ਹਾਂ ਮਾਲ ਆਉਂਦਾ ਪੱਕਾ ਵਾ, ਮਾਲ ਵਿਕ ਜਾਂਦਾ ਉਦੋਂ ਹੀ ਨਾਲ ਨਾਲ ਲੋਕ ਜੁੜੇ ਨਾਲ ਆਪਣੇ ਨਾਲ।
ਆ ਵੀ ਸਾਰੀ ਦਿਹਾੜੀ ਖਾਦਾਂ ਖੂਦਾਂ ਪਾਉਂਦੇ ਰਹਿੰਦੇ ਜੇ ਝੋਨੇ ਦੀ ਦੇਖਭਾਲ, ਤੇ ਰਾਤ ਨੂੰ ਮਸਾਲੇ ਦੇਣ ਲੱਗ ਪੈਂਦਾ ਭਿੰਦਾ।
ਹਾਂਜੀ ਹਾਂਜੀ ਯਾਰ, ਤੇ ਉਂਗਲਾਂ ਵੀ ਅੜੀਆਂ ਨੇ ਭਾਈ, ਮੈਂ ਆਖਿਆ ਨਾ ਦਈਏ
ਹਾਏ ਭਿੰਦੇ, ਮਸਾਲਾ ਕਿਵੇਂ ਦਿੱਤਾ ਫਿਰ ਰਾਤ?
ਉਹਦਾ ਲੈ ਕਿਹੜਾ ਦਿੱਤਾ ਮੱਝ ਨੂੰ ਉਂਗਲਾਂ।
ਝੋਕੇ ਮੂੰਹ ਆਇਆ ਭਾਜੀ ਖਾਣਾ ਮੱਝ ਨਾਲ ਮਸਾਲਾ ਵੀ ਮੈਂ
ਹੈਂ,
ਮੈਂ ਆਖਿਆ ਇਹ ਮੈਂ
ਪੱਠੇ ਖਾ ਲਏ।
ਬਾਹਰ ਜਾਵੇ ਗਾਂਹ ਤੱਕ ਜੜ੍ਹਾਂ ਤੱਕ ਲੈ ਗਿਆ
ਰਹਿ ਤੂੰ ਕਹਿੰਦਾ ਨਹੀਂ,
ਹਾਂਜੀ,
ਕਿਤੇ।
ਮੈਂ ਕਿਹਾ ਕੰਡੇ ਮਰ ਜਾਣਗੇ, ਪਰ ਉਹਨੇ ਮੇਰੇ ਮਾਰਤੇ।
ਅੱਛਾ,
ਕੰਡੇ ਥੱਲੇ ਨਹੀਂ ਆਏ ਭਾਜੀ, ਆ ਕੰਡੇ ਤੋੜਦੇ ਨੇ ਬਾਂਹ ਜਿਹੜੀ ਖਰਾਬ ਨਹੀਂ ਉਹ।
ਆਇਆ ਭਿੰਦਾ ਥੱਲੇ ਆ ਗਿਆ ਫਿਰ ਹਨਾ।
ਹਾਂਜੀ
ਕੱਤੀ ਤੇ
ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਿਹੜਾ ਵਾਧਾ ਘਾਟਾ
ਹਾਂਜੀ ਹਾਂਜੀ,
ਤੇ ਪਹਿਲਾਂ ਚੰਗੀ ਭਲੀ ਖਲੋਤੀ ਰਹੀ, ਜਦੋਂ ਮਸਾਲਾ ਮੂੰਹ ਚੱਲ ਗਿਆ ਉਦੋਂ ਨੱਪੀਆਂ ਫੜ ਕੇ ਤੇ ਪਹਿਲਾਂ ਖਲੋਤੀ ਰਹੀ।
ਅੱਜ। ਆਹੋ ਆਹੋ, ਠੀਕ ਹੈ।
ਆ ਪੱਟੀਆਂ ਫੱਬਦੀਆਂ ਨਾਲ ਵਧੀਆ ਨਵੀਆਂ ਹੋਣਾ, ਨਵੀਆਂ ਫੱਬਦੀਆਂ ਪੱਟੀਆਂ ਵਧੀਆ ਨਾਲ।
ਅੱਛਾ, ਦੋਵੇਂ ਉਂਗਲਾਂ ਆ ਗਈਆਂ ਵਿੱਚ ਹੈ। ਚਲੋ ਕੋਈ ਗੱਲ ਨਹੀਂ, ਹੁੰਦਾ ਰਹਿੰਦਾ, ਵਾਧੇ ਘਾਟੇ ਗੜੀ ਚੱਲਦੇ ਰਹਿੰਦੇ ਆ।
ਹਾਂਜੀ ਆ
ਇੱਕ ਤੁਸੀਂ ਸਾਈਲੇਜ ਵਾਸਤੇ ਜਿਹੜੀ ਮੱਕੀ ਆ ਤਿਆਰ ਆ, ਤਕਰੀਬਨ ਕੋਈ 75 ਕੁ ਦਿਨਾਂ ਦੀ ਤੁਸੀਂ ਦੱਸ ਰਹੇ ਜੇ ਵੀ ਵਿਕਾਊ ਆ, ਵੀ ਜਿਹੜੇ ਭਰਾ ਨੇ ਚਲੋ ਅਚਾਰ ਵਾਸਤੇ ਖਰੀਦਣੀ ਆ ਖਾਸ ਤੌਰ ਤੇ ਉਹ ਤੁਹਾਡੇ ਨਾਲ ਸੰਪਰਕ ਕਰ ਲਏ।
ਹਾਂਜੀ, ਖਾਓ ਵੀਰ ਜੀ 2 ਕਿੱਲੇ। ਹਾਂਜੀ
ਕਿੰਨੇ ਕਿੱਲਿਆਂ ਦੀ ਹੈ ਜੀ?
ਵੀਰ ਜੀ, 2 ਕਿੱਲਿਆਂ ਦੀ ਆ।
2 ਕਿੱਲਿਆਂ ਦੀ ਆ।
ਹਾਂਜੀ, 75 ਦਿਨਾਂ ਦੀ ਹੋ ਗਈ ਆ।
ਅੱਜ ਕਿੰਨੇ ਦਿਨਾਂ ਦੀ ਹੋ ਗਈ ਆ? 75 ਦਿਨਾਂ ਦੀ।
ਹਾਂਜੀ, 10 ਦਿਨਾਂ ਤੱਕ 15 ਦੇ ਚਾਰ ਪੈਂਦਾ, ਛੱਲੀ ਬਣੀ ਆ, ਕੁਇੰਟਲ ਦਾਣਾ ਜੇ, ਇੱਕ ਦੋਧਾ ਪਿਆ ਜੇ।
ਠੀਕ ਆ ਵੀ ਮਤਲਬ ਘੱਟੋ ਘੱਟ ਵੀ 85 90 ਦਿਨਾਂ ਤੱਕ ਦੀ ਤਾਂ ਚਾਰ ਪੈ ਜਾਊਗਾ।
ਹਾਂ ਪੈਂਦੀ ਆ। ਹੁਣ ਜ਼ਿਆਦਾ ਫੁੱਟ ਮਕਈ ਹੈਗੀ ਹੈ ਜੇ, ਮਕਈ ਹੈਗੀ ਤਿਆਰ ਆ, ਪੂਰੀ ਫਸੀ ਪਈ, ਭਾਰੀ ਬਹੁਤ ਜ਼ਿਆਦੀ।
ਠੀਕ ਆ, 11 11 ਫੁੱਟ ਜਿਹੜੀ ਉੱਚੀ ਹੈਗੀ ਆ। ਦੋ ਛੱਲੀਆਂ ਤਕਰੀਬਨ, ਇੱਕ ਦੋ ਛੱਲੀਆਂ ਨੇ।
ਹਾਂ, ਇੱਕ ਟਣੇ ਦੋ ਦੋ ਛੱਲੀਆਂ ਜੀ, ਵੇਖ ਲਓ, ਚੈੱਕ ਕਰਕੇ ਆਦੀ ਆਵੇ ਲਵੇ ਗਰੰਟੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ।
ਠੀਕ ਨੀ ਵੀਰ ਜੀ, ਵੇਖ ਲਿਓ ਆਗੇ 2 ਕਿੱਲੇ ਚਾਰ ਚੋਂ।
ਬਾਕੀ ਆ ਪੂਰੀ ਫੱਬੀ ਖਲੋਤੀ ਆ।
ਹਾਂਜੀ, ਪੂਰੀ ਫੱਬੀ ਫੁੱਲ ਵੀਰ ਜੀ।
ਠੀਕ ਆ ਜੀ, ਇੱਕ ਸਾਰ ਬਿਲਕੁਲ ਪਲਾਟ ਪੂਰਾ ਹਨਾ।
ਹਾਂਜੀ ਹਾਂ, ਉਹਨਾਂ ਵੀਡੀਓ ਪਤਾ ਆਪਾਂ ਬਣਾ ਕੇ।
ਠੀਕ ਆ ਜੀ। ਸੋ ਦੋਸਤੋ ਇੱਕ ਵੱਖਰੇ ਤੌਰ ਤੇ ਤੁਸੀਂ ਵੀਡੀਓ ਵੀਰ ਬਿੰਦੇ ਤੋਂ ਮੰਗਾ ਲਿਆ ਜੀ, ਉਹ ਤੁਹਾਨੂੰ ਵੀਰ ਦਿਖਾ ਦੇਊਗਾ।
ਹਾਂਜੀ
ਠੀਕ ਆ ਜੀ, ਖੇਤ ਵਿੱਚ ਜਾ ਕੇ 2 ਕਿੱਲਿਆਂ ਦੀ ਮੱਕੀ ਤਿਆਰ ਆ।
ਜਿਹੜੇ ਭਰਾ ਆ ਗਏ ਬਿਲਕੁਲ ਸਾਈਲੇਜ, ਠੀਕ ਆ ਜੀ, ਚਾਰ ਪਾਉਣਾ ਚਾਹੁੰਦੇ ਆ, ਖਰੀਦਣੀ ਚਾਹੁੰਦੇ ਹੋ ਤੁਸੀਂ, ਤੇ ਬਿਲਕੁਲ 11 11 ਫੁੱਟ ਪੂਰੀ ਹਾਈਟ ਲੈਂਥ ਵਾਲੀ, ਦੋ ਦੋ ਛੱਲੀਆਂ ਪਈਆਂ ਨੇ ਤੇ 75 ਦਿਨਾਂ ਦੀ ਹੋ ਗਈ ਹੈ ਤੇ 85 ਦਿਨਾਂ ਤੇ ਆ 65,000।
ਹਾਂ, ਤੇ ਮੁੱਲ 65,000 ਦੇ ਵੀਰ ਜੀ ਕਿੱਲੇ ਦਾ।
ਲਓ ਜੀ, 65,000 ਕਿੱਲੇ ਦਾ ਮੁੱਲ ਆ।
ਹਾਂਜੀ, 65,000 ਕਿੱਲੇ ਦੇਣਾ ਹੈ। ਕਿੱਲੇ ਦਾ ਮੁੱਲ 65,000 ਰੁਪਈਆ।
ਠੀਕ ਆ ਜੀ, ਬਾਕੀ ਮੇਰਾ ਭਰਾ ਕਰ ਲਿਓ ਸੰਪਰਕ।
ਹਾਂ
ਅੱਛਾ ਬਿੰਦੇ ਵੀਰੇ, ਜਿਵੇਂ ਆਪਾਂ ਜ਼ਿਕਰ ਕੀਤਾ, ਇੱਕ ਪਲੂਣ ਪਹਿਲਾ ਸੂਆ ਗੱਭਣ ਆ ਤੇ ਦੋ ਵਹਿੜਾਂ ਤਾਜ਼ੀਆਂ ਸੂਈਆਂ ਨੇ,
ਦੋ ਤਾਜ਼ੀਆਂ
ਹਾਂਜੀ, ਦੋ ਤਾਜ਼ੀਆਂ।
ਇੱਕ ਤੋਕੜ ਗੱਭਣ ਆ ਗਈ ਆ।
ਹਾਂ,
ਠੀਕ ਹੈ ਮਹਾਰਾਜ, ਤੇ ਰੇਟ ਫਿਰ ਕਿਵੇਂ ਕਰਨੇ ਆ?
ਰੇਟ ਉੱਡਦੀਆਂ ਨਹੀਂ,
ਰੇਟ ਬਿਲਕੁਲ ਵੀਰ ਜੀ ਉੜਦੇ ਜਾਣਗੇ ਵੀਰ ਜੀ ਆਪਣੇ ਮਾਰ ਕਿਰਪਾ ਨਾਲ।
ਛੋਟੇ ਛੋਟੇ ਜਿਹੇ ਮੁੱਲ ਹੀ ਕਰ ਦਈਏ ਫਿਰ।
ਛੋਟੀਆਂ
ਹਾਂਜੀ ਵੀਰ ਜੀ,
ਚਲੋ ਪੈ ਦਈਏ ਟੁੱਟ ਕੇ ਹਨਾ।
ਜੋਟਦੀਆਂ ਜਾਣਗੀਆਂ।
ਹਾਂਜੀ ਵੀਰ ਜੀ।
ਕਿਹੜੇ ਪਾਸੇ ਸ਼ੁਰੂਆਤ ਇਧਰੋਂ?
ਵੀਰ ਜੀ ਨਿੱਕੀ ਵਾਰ ਤੋਂ ਕਰ ਲਓ।
ਲਓ ਵੀ ਪਲੂਣ ਵੱਛੀ ਦੋਸਤੋ ਇੱਕ ਦਿਖਾ ਦਿੰਦੇ ਆ, ਪਹਿਲਾ ਸੂਆ ਕਰਮਾਂ ਵਾਲੀ ਨੇ ਸੂਣਾ, ਠੀਕ ਆ ਜੀ, ਗੱਭਣ ਆ ਤੇ ਠੰਡੀ ਧੀਰੀ ਆ, ਤੁਸੀਂ ਦੇਖ ਹੀ ਲਓ, ਠੀਕ ਆ ਜੀ। ਸੋ ਜਿੰਨੀ ਕੁ ਤਸੱਲੀ ਹੁੰਦੀ ਆ, ਆਪਣਾ ਇੱਕੋ ਇੱਕ ਜਿਹੜਾ ਦੋਸਤੋ ਹੁੰਦਾ ਬਿਲਕੁਲ ਟੀਚਾ ਵੀ ਜਿੰਨੀ ਤਸੱਲੀ ਉਨੀ ਕਰਵਾ ਕੇ ਦਈਏ ਮਾਲ ਆ ਵੀ।
ਹਾਂਜੀ,
ਰਾਜਵੀਰ ਜੀ, ਇੱਥੇ ਆਵੇ ਮੇਰਾ ਵੀਰ ਭਰਾ ਆਪਦੀ ਤਿੱਪ ਕੇ
ਤਸੱਲੀ ਕਰਕੇ ਲੈ ਕੇ ਜਾਵੇ।
ਆ
ਵੀਰ ਸਾਡੀ ਇਹ ਚੁੱਪਣ ਦੀ ਗਰੰਟੀ ਦੇਵਾਂਗੇ ਅਸੀਂ, ਗਾੜੀ ਕਿਸਮਤ ਸੌਦੇ ਹੁੰਦੇ ਵੀਰ ਜੀ, ਅਸੀਂ ਮਾਲ ਲਿਆ ਗਾੜੀਆਂ
ਆ ਬਸ ਆ
ਇੱਕ ਰਾਜਵੀਰ ਜੀ, ਦੁੱਧ ਦਾ ਜਿਹੜਾ ਵਾ ਅੱਜ ਸਾਡੇ ਘਰੋਂ ਡੰਗਰ ਖੜਿਆ, ਅਗਲੇ ਦਿਨ ਜਾ ਕੇ ਫੋਨ ਕਰੇ।
20 ਦਿਨਾਂ ਬਾਅਦ ਫੋਨ ਨਾ ਲਾਉਣਾ ਵੀਰ ਜੀ, ਦੁੱਧ
20 ਦਿਨਾਂ ਬਾਅਦ ਫੋਨ ਨਾ ਕਰੇ ਵੀ ਤੁਹਾਡੀ ਗੱਲ ਦੁੱਧ
ਵੀ ਇਹਨੇ ਲੰਮੀ ਲੰਮੀ ਕੋਈ ਗਰੰਟੀ ਸਰੰਟੀ ਨਹੀਂ ਹੁੰਦੀ।
ਘੱਟ ਵਾ। ਨਹੀਂ ਵੀਰ, ਜਿਹੜੀ ਹੁਣ ਰਾਤ ਦੀ ਗਾਂ ਸੂਈ, ਰਾਤ ਦੀ ਰਾਤ ਬੋਲਾ ਚੋਇਆ, ਇੱਕ ਸੇਚ ਗਈ, ਰਾਤ ਚੋਈ ਕੀਤੀ ਆ।
ਆ
ਹੁਣ ਵੀਰ ਜੀ ਅਸੀਂ ਉਹਦੇ 12 ਕਿਲੋ ਬੋਲਾ, 12 ਕਿਲੋ, ਸਾਨੂੰ ਨਹੀਂ ਪਤਾ ਵਧਣੀ ਤੇ ਘਟਣੀ ਇਹ ਚੋਂ।
ਬਸ ਬਸ।
ਹੁਣ ਜੋ ਕੁਛ ਹੈਗਾ ਨਾ ਬਾਹਰ ਆਵੇ, ਅਗਲੇ ਦਿਨ ਜਾ ਕੇ ਉਲਾਂਭਾ ਦੇਵੇ ਵੀ ਤੁਹਾਡੀ ਗੱਲ ਤੇ 12 ਹੈ ਨਹੀਂ।
ਇੱਥੇ ਚੋਵੇ ਦੋ ਟਾਈਮ ਲੈ ਜਾਓ, ਅਗਲੇ ਦਿਨ ਲਾਮਾ ਦੇ ਦੁੱਧ ਨਹੀਂ 12 ਲੀਟਰ ਹੈਗਾ।
ਹਾਂ, ਚਲੋ ਇਹ ਗੱਲਾਂ ਤਾਂ ਕੋਈ ਸਟਾਮ ਤੇ ਲਿਖ ਕੇ ਨਹੀਂ ਦਿੱਤੀਆਂ ਜਾਣੀਆਂ, ਇਹ ਤਾਂ ਆਪਦੀ ਤੱਕ ਅਗਲਾ ਲਾ ਗਿਆ ਫਿਰ ਸੌਦਾ ਕਰੇ।
ਹਾਂਜੀ ਹਾਂ ਵੀਰ ਜੀ, ਅਸੀਂ ਮਾਲ ਗਰੀਬ ਲੈ ਕੇ ਆਏ ਵੀਰ ਜੀ, ਹੁਣ ਅਸੀਂ ਚਿੱਪ ਕੇ ਤਸੱਲੀ ਕੀਤੀ ਆ ਉਹਦੀ।
ਆਹ ਤੇ ਬਿੰਦੇ ਵੀਰੇ ਸਮਾਂ ਕਿੰਨਾ ਕੁ ਲੈਂਦੀ ਵੱਛੀ?
ਅਸੀਂ ਵੀਰ ਜੀ 10 12 ਦਾ ਲੈਣੇ ਜੇ, 10 12 ਦਾ ਕਹਿੰਦੇ ਜੇ।
ਠੀਕ ਆ ਜੀ। ਲਓ ਵੀ 10 ਲੈ ਜੇ, 12 ਲੈ ਜੇ, ਹਫਤਾ ਲੈ ਜੇ, 8 ਲੈ ਜੇ, ਠੀਕ ਆ ਜੀ।
ਹਾਂਜੀ, ਇਹ ਹੈਗੀ ਠੰਡੀ ਬਹੁਤ ਵੀਰ ਜੀ, ਇਸ ਤਰ੍ਹਾਂ ਚਿੱਪ ਜਾਣਾ ਚੋਣ।
ਤੇ ਧੀਰੀ ਧੂਰੀ ਬਹੁਤ ਜ਼ਿਆਦੀ ਆ। ਆਹ ਤੁਹਾਨੂੰ ਵਿਖਾ ਦਿੰਨੇ ਆਪਾਂ, ਹੈ ਸੀਲ ਸਾਊ ਆ ਕੋਈ।
ਹਾਂਜੀ, ਇਹ ਚੱਕਰ ਜੋ ਹਾਂ ਚੱਕਰ। ਹਾਂ, ਪਹਿਲੇ ਵੱਛੀ ਹੈ ਜੀ, ਥਣ ਬਹੁਤ ਵਧੀਆ।
ਆ ਪਹਿਲਾ ਸੂਆ ਵੱਛੀ ਨੇ ਸੂਣਾ, ਬਾਕੀ ਥਣ ਤੁਹਾਨੂੰ ਬਹੁਤ ਵਧੀਆ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਆ ਤੇ ਪਲੂਣ ਪਹਿਲਾ ਸੂਆ ਵੱਛੀ ਆ।
ਹਾਂਜੀ
ਲੈ ਵੀ ਭਿੰਦੇ ਵੀਰ ਐ ਨੂੰ ਤੋੜ ਕੇ ਦਿਖਾ ਇੱਕ ਵਾਰੀ, ਕਰੋ ਚੈੱਕ, ਠੀਕ ਆ ਜੀ। ਭੋਡੀ ਬਿਲਕੁਲ ਸਮਾਲ ਸਾਈਜ਼, ਛੋਟਾ ਕੰਨ, ਹਾਈਟ ਮੀਡੀਅਮ ਦਰਮਿਆਨੀ ਹਾਈਟ ਆ। ਕੋਈ ਭਰਾ ਚਲੋ ਵੀਡੀਓ ਦੇ ਵਿੱਚ ਕਈ ਉਹਨਾਂ ਵੀਰ ਵੇਖ ਕੇ ਕਰਦੇ ਇੱਕ ਸਵਾਲ ਕਰਦੇ ਆ, ਗੁੱਸਾ ਸ਼ਿਕਵਾ ਕਰਦੇ ਵੀ ਵੱਡੀ ਕਹੀ ਗਈ ਆ। ਵੱਡੀ ਵੀਰ ਉਹ ਬੈੜ ਕਵਾਂਗੇ ਜਿਹੜੀ ਵੱਡੀ ਹੋਈ, ਇਹ ਦਰਮਿਆਨੀ ਛੋਟੀ ਵੱਛੀ ਆ।
ਹਾਂਜੀ,
ਬਾਕੀ ਸਫਾਈਆਂ ਕਰਮਾਂ ਵਾਲੀ ਨੂੰ ਤੁਸੀਂ ਚੈੱਕ ਕਰੋ, ਸਫਾਈਆਂ ਬੜੀਆਂ ਲਹਿਦਾ ਹੀ ਲੱਗੀਆਂ ਨੇ। ਆ ਵੇਖੋ, ਆ ਮਾਰੋ ਝਾਤ ਮੇਰਾ ਭਰਾ ਥੱਲੇ, ਠੀਕ ਆ ਜੀ। ਸੋ ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਆ, ਬਹੁਤ ਪਿਆਰਾ ਨਖੇੜ ਦੇ ਵਿੱਚ ਥਣ ਆ ਤੇ ਮੁੱਠੀ ਮੁੱਠੀ ਥਣ ਆ। ਕਿਸੇ ਭੈਣ ਨੇ ਚਵਾਈ ਕਰਨੀ ਆ, ਭਰਾ ਨੇ ਕਰਨੀ ਆ।
ਕੋਈ ਫੋੜ ਛਾਂਗ ਨਹੀਂ ਨਾਲੇ।
ਐ ਕੋਈ ਫੋਟਾ ਫੋਟਾ ਕੋਈ ਨਹੀਂ ਵੀਰ ਜੀ, ਚਿੱਪਣ ਵੀ ਇੱਕ ਨੰਬਰ, ਥਣ ਵੀ ਇੱਕ ਨੰਬਰ ਹੋਣਗੇ ਵੀਰ ਜੀ ਇਹਦੇ।
ਹਾਂ, ਤੋਰ ਲਾ ਪਿੰਦੇ ਵੀਰ।
ਹਾਂਜੀ
ਲਓ ਜੀ, ਠੀਕ ਆ ਜੀ। ਸੋ ਨਵੀਂ ਵੱਛੀ, ਨਵਾਂ ਅੰਗ, ਕੋਈ ਭਰਾ ਕੋਈ ਚਾਰ ਸੂਵੇ ਪੀਊਗਾ ਲਿਜਾ ਕੇ। ਸੋ ਵੱਛੀ ਬਹੁਤ ਪਿਆਰੀ ਆ, ਠੀਕ ਆ ਜੀ। ਛੜੀਆਂ ਛੁੜੀਆਂ ਬੰਨੀਆਂ, ਕੱਲ ਨੂੰ ਕਿਸੇ ਭਰਾ ਨੇ ਵੰਗਾ ਰੱਸੀ ਪਾਉਣੀ ਆ, ਗੇਜ ਪਾਉਣੀ ਤੇ ਗਜਾ ਸਕਦੇ ਹੋ ਤੁਸੀਂ।
ਹਾਂਜੀ
ਅੱਛਾ ਬਿੰਦੇ ਵੀਰ, ਕੀ ਡਿਮਾਂਡ ਮੁੱਲ?
ਵੀਰ ਜੀ, ਮੁੱਲ 40,000 ਰੁਪਈਆ।
40,000 ਕਰਕੇ ਕੋਈ ਲੈਸ ਲੂਸ?
ਹਾਂਜੀ,
2000 ਹੋਰ ਛੋੜ, 38,000 ਦੀ।
38,000 ਦੀ।
ਹਾਂਜੀ, 36,000 ਦੀ ਆਣਾ, ਘਰ ਆਏ ਦਾ ਮਾਨ ਜ਼ਰੂਰ ਕਰਾਂਗੇ।
ਨਹੀਂ ਵੀਰ ਜੀ, 1000 ਹੋਰ ਛੱਡ ਦਾਂਗੇ, 37,000 ਦੀ ਜਾਣ ਦੋ, ਕੋਈ ਗੱਲ ਨਹੀਂ ਵੀਰ ਜੀ।
37 ਦੀ ਦੇ ਦਈਏ।
37 ਦੀ ਜਾਣ ਦੀ ਕੋਈ ਗੱਲ ਨਹੀਂ।
ਠੀਕ ਆ। ਲਓ ਵੀ 37,000 ਦੀ।
1 ਮਹੀਨਾ ਹੁਣ ਮਹੀਨੇ 2 ਮਹੀਨੇ ਵੀਡੀਓ ਪਾਈ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਠੀਕ ਆ, 37,000 ਦੀ। ਅੱਗੇ ਵੀਰ ਆ ਆਪਣੇ ਕੋਲ ਬਿੰਦੇ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਣ ਵੀਰ ਜੀ।
ਇਹਦੀ ਪਹਿਲਣ ਹੈ ਵੀ, ਇਹਦੇ ਮਗਰ ਵੱਛੀ।
ਪਹਿਲਾ ਸੂਆ, ਮਗਰ ਵੱਛੀ ਕਿੰਨੇ ਦਿਨਾਂ ਦੀ ਆ?
ਇਹ ਵੀਰ ਜੀ ਹੁਣ 20 ਦਿਨ 22 ਦਿਨ ਵੀਰ ਜੀ ਲੈ ਮਾਲ ਆਪਾਂ ਵੀ। ਹੁਣ ਕਹਿੰਦੇ ਉਹ ਕਹਿੰਦੇ 15 ਦਿਨਾਂ ਦੀ ਉਹ ਸੂਈ ਆ,
ਇਹ 25 ਦਿਨਾਂ ਦਾ ਰਾਜ ਜੀ ਸੂਆ ਹੈਗਾ ਵਾ, ਬਾਕੀ ਅੰਦਰ
ਮਗਰ
20 ਦੇ ਬੱਚੇ 20 ਦਿਨਾਂ ਦਾ ਹੈਗਾ,
ਆਪਾਂ ਵੱਛੀ ਬਾਅਦ ਚ ਵਿਖਾ ਦਾਂਗੇ।
ਆ ਬੱਚੇ ਦਿਖਾਵਾਂਗੇ ਬਾਅਦ ਵਿੱਚ।
ਬੱਚੇ ਵਿਖਾ ਦਾਂਗੇ। ਦੁੱਧ ਪੱਕਾ ਨੈਟ 10 ਲੀਟਰ ਥੱਲੇ ਦੇ।
10 ਲੀਟਰ ਦੁੱਧ ਆ।
ਹਾਂ, ਦੁੱਧ ਹੀ ਖਾ ਦੇ।
ਸੋ ਦੋਸਤੋ 22 ਦਿਨਾਂ ਦੀ ਮੰਨ ਲਿਓ, 20 ਦਿਨਾਂ ਦੀ ਮੰਨ ਲਿਓ, ਤੇ 10 ਲੀਟਰ ਬਿੰਦਾ ਵੀਰਾਂ ਦਾ ਵੀ ਦੁੱਧ ਜਿਹੜਾ ਚਵਾ ਦਿਆਂਗੇ।
ਹਾਂਜੀ ਹਾਂਜੀ,
ਰਾਜਵੀਰ ਜੀ ਆਪਾਂ ਬੱਚਾ ਵਿਖਾ ਦਾਂਗੇ, ਅੱਗੋਂ ਆਪਦੀ ਕੋਈ ਨਰਕ ਪਰਖ ਕਰ ਲੈ।
ਸਮਝ ਲੈ ਫੇਰ ਲੱਗੇ ਆਪਦੇ, ਉਹ ਵੇਖ ਲੈਣਾ ਆਪਦਾ ਮਾਂ ਦਾ।
20 ਦਿਨਾਂ ਦੀ ਆ, 25 ਦੀ ਆ, 15 ਦੀ।
ਬਸ ਬਸ ਬਸ।
ਹਾਂਜੀ, ਚੁਆਈ ਇੱਕ ਨੰਬਰ ਵੀਰ ਜੀ।
ਤੇ ਚਵਾਈ ਵੀ ਬਿੰਦੇ ਅਗਲੇ ਪਿਛਲੇ ਦੀ ਬਰਾਬਰ ਪੂਰੀ।
ਉਹ ਨਾ ਮਾਰੀ
ਹਾਂ ਵੀਰ ਜੀ, ਇਹ ਚੋਣ ਨਾ ਮਾੜੀ ਹੋ ਗਈ ਉਹ ਚੱਕਰ ਚ।
ਠੀਕ ਆ। ਲਓ ਵੀ ਜਰਸੀ ਕ੍ਰਾਸ ਵਿੱਚ ਆ ਜਾਂਦੀ ਆ। ਠੀਕ ਆ ਜੀ।
ਹਾਂਜੀ,
ਇਹ ਨਹੀਂ ਉਹ ਜੀ ਜਰਸੀ ਹੈ, ਥਣ ਵੀ ਪੂਰਾ ਮਹੀਂ ਵਰਗਾ,
ਬੱਚੀ ਚੈੱਕ ਕਰੋ। ਆ ਲਓ ਜੀ, ਕ੍ਰਾਸ ਬਰੀਡ ਦੇ ਵਿੱਚ ਕਰੋ ਚੈੱਕ ਜੀ। ਆ ਲਓ ਜੀ।
ਤੋਰ ਦੇ ਮੜੀ
ਹਾਂ ਲੈ ਵੀ ਭਿੰਦੇ ਵੀਰ ਖੋਲ ਮਾੜਾ ਤੋੜ ਕੇ ਦਿਖਾ ਦਈਏ। ਸੋ ਮਗਰ ਇਹਦੇ ਕਿਸਾਨ ਵੀਰੋ ਵੱਛੀ ਆ, ਆਪ ਵੱਛੀ ਆ, ਮਗਰ ਵੱਛੀ ਆ।
ਵੱਛੀ ਫਿਰ ਜਰਸੀ ਦੀ।
ਮਗਰ ਵੀ ਜਰਸੀ ਦੀ ਆ,
ਚੈੱਕ ਕਰੋ। ਠੀਕ ਆ ਜੀ। ਸੋ ਜਰਸੀ ਦੇ ਵਿੱਚ ਹੀ ਆਪ ਹੀ ਕਰਮਾਂ ਵਾਲੀ 10 ਕਿਲੋ ਇਸ ਵਕਤ ਦੁੱਧ, 20 22 ਦਿਨਾਂ ਦਾ ਸੂਆ, ਤੇ ਥਣ ਕਰਮ ਵਾਲੀ ਨੂੰ ਮੁੱਠੀ ਮੁੱਠੀ ਆ, ਵੀ ਇਹ ਨਹੀਂ ਕੋਈ ਵੀ ਪੋਟਿਆਂ ਨਾਲ ਉਂਗਲਾਂ ਨਾਲ ਖਿੱਚਦਾ ਫਿਰੂਗਾ ਧਾਰਾਂ। ਠੀਕ ਆ ਜੀ। ਤੇ ਥਣ ਮੁੱਠੀ ਆ। ਆਹ ਦੇਖੋ,
ਥਣ ਤੇ ਮਹੀਂ ਵਰਗਾ ਲੱਗਾ ਹੋਵੇ।
ਇੱਥੇ ਇੱਥੇ ਡੱਕ ਦੇ ਮੜੀ, ਡੱਕ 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 ਮੜੀ ਜੀ, ਫਿਰ ਖਲੋਇਆ ਖਲੋਇਆ।
ਸੋ ਚੱਡੇ ਭਾਂਡੇ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਜੇ। ਆਹ ਲਓ ਜੀ, ਲਓ ਜੀ, ਇਹ ਫੇਸ ਕੁਆਲਿਟੀ ਇਹਦੀ। ਠੀਕ ਆ ਜੀ। ਸੋ ਮੂੰਹ ਮੱਥਾ ਚੈੱਕ ਕਰੋ। ਹੈ ਦੂਜਾ ਸੂਆ ਬਿੰਦੇ?
ਨਾ ਪਹਿਲਣ ਪਹਿਲਣ
ਨਹੀਂ ਨਹੀਂ ਵੀਰ ਜੀ, ਪਹਿਲਣ ਪਹਿਲਣ ਵੀਰ ਜੀ।
ਪਹਿਲਾਂ ਵੱਛੀ ਆ, ਪਹਿਲਾ ਸੂਆ।
ਹਾਂਜੀ, ਪਹਿਲਣ ਵਾ, ਇਹ ਚੱਕਰ ਆ।
ਠੀਕ ਆ, ਤੋਰ ਲਾ ਪਿੰਦੇ, ਤੋਰ। ਲਓ ਵੀ ਠੀਕ ਆ ਜੀ। ਸੋ ਜਿੰਨੇ ਵੀ ਆ ਕਰਮਾਂ ਵਾਲੀ ਸਾਫ ਸੁਥਰੀ ਆ, ਰੇਟ ਅਕੋਰਡਿੰਗ ਹੋਰ ਵੀ ਕਿਸੇ ਭਰਾ ਨੂੰ ਜੱਚ ਜੂਗੀ। ਠੀਕ ਆ ਜੀ, ਪਸੰਦ ਆ ਜੂਗੀ।
ਹਾਂਜੀ,
ਵੱਛੀ ਮਗਰ ਆ। ਐਂਡ ਦੇ ਵਿੱਚ ਆਪਾਂ ਬੱਚੇ ਤੁਹਾਨੂੰ ਦਿਖਾ ਦਿਆਂਗੇ ਜਿਹੜੀਆਂ ਵਹਿੜਾਂ ਤਾਜ਼ੀਆਂ ਸੂਈਆਂ ਨੇ। ਬਿੰਦੇ ਕੀ ਮੁੱਲ ਡਿਮਾਂਡ?
ਮੁੱਲ ਵੀਰ ਜੀ ਇਹਦਾ 40,000 ਚੋਂ।
40,000 ਚੋਂ ਮਾਨਤਾਨ ਕੋਈ ਛੋਟੇ ਛੱਪੇ
ਹਾਂਜੀ, ਰਮਾਨ ਤਾਂ ਕਰਦਾ ਵੀਰ ਜੀ।
37,000 ਦੇ ਦੇਣਗੇ।
ਉਹਦੀ ਗੱਲ ਕਰੋ ਵੀ ਅੱਜ ਮੌਸਮ ਬੜਾ ਠੰਡਾ ਹੈ,
ਅੱਜ
ਆ ਬੰਦੇ ਠੰਡੇ ਕਰ ਦਈਏ
ਮੌਸਮ ਬੜਾ
ਲੋਕੀ ਨਾ
ਸਾਰਿਆਂ ਨੂੰ
ਸੁਹਾਵਣਾ ਤੇ ਰੇਟ ਸੁਹਾਵਣਾ ਕਰੀਏ।
ਕੋਈ ਨਹੀਂ, ਛੇਤੀ ਵਿਕਣ ਮੁੜ ਕੇ ਹਰੀਕੇ ਜਾਣ ਵਾਲੇ ਬਣਾਂਗੇ।
ਵੀਰ ਜੀ, ਪੂਰੇ 36,000 ਦੇ ਦਾਂਗੇ, 36,000 ਦੀ ਕੋਈ ਗੱਲ ਨਹੀਂ ਵੀਰ ਜੀ।
ਹਾਂ ਹੈ, ਲੋਕੀ ਬੰਬੇ ਤੋਂ ਆਉਂਦੇ ਹਰੀਕੇ ਮੱਛੀ ਖਾਣ, ਤੁਸੀਂ ਆਪਣਾ ਲਾਗੇ ਤੋਂ 6-7 ਕਿਲੋਮੀਟਰ ਹੀ ਆ ਤੇ।
36,000 ਦੇ ਦੇਣਗੇ।
ਵੀਰ ਜੀ ਨਾ ਸਾਰੇ ਥੋੜੇ ਹੁਣ ਸਰਤਾ ਕੰਮ
ਅੱਗੇ ਵੱਡਾ ਵੀਰ ਆਖਦੇ ਆ ਝੜੀ ਝੁੜੀ ਲੱਗੀ ਆ, ਮੈਂ ਕਿਹਾ ਮਾਲ ਵੇਚ ਲਈਏ ਫਿਰ ਕਿੱਦਾਂ।
ਆ ਨਹੀਂ ਨਹੀਂ, ਕਰੋਗੇ ਕੁਛ ਨਾ ਕੁਛ ਅੱਜ ਕੇ, ਅੱਜ ਨਹੀਂ ਟਲਦੇ, ਅੱਜ ਅੱਖਾਂ ਦੀਆਂ ਮਲਦਾ ਪਿੰਦਾ।
ਇਹ ਖਾਤਾ ਪਾਉਣੇ ਆ ਵੀਰ ਜੀ।
ਹੈਂ।
ਚਲੋ ਜਦੋਂ ਮਿਲੇ ਚਾਹੀਦਾ ਵੀਰ ਜੀ, ਸਾਰਾ ਕੁਝ ਚਾਹੀਦਾ।
ਚਲੋ ਠੀਕ ਆ। ਇਹ ਕਿੰਨੇ ਦੀ ਹੋਣੀ ਪਿੰਦੇ?
36,000।
36 ਦੀ ਕਰਤੀ ਭਾਜੀ ਹੁਣ।
ਲਓ ਵੀ 36,000 ਦੀ ਆ ਦੋਸਤੋ ਬੱਚੀ ਮਿਲ ਜੂਗੀ।
ਭਾਜੀ ਇਹ ਵੀ ਗੁਣ ਕਹੂਗੀ, ਆਖੂ ਹਾਂ ਉਹ ਕੰਮ ਨਹੀਂ ਹੋਊਗਾ, ਟੋਕੜਾ ਇਹਨਾਂ ਨੇ ਕਹਿੰਦੀ ਆ ਮਾਲ ਵੀਰ ਜੀ।
ਆ ਆ
ਠੰਡੀ ਤੇਰੀ ਤਰ੍ਹਾਂ ਬਹਿ ਬਸ ਚੋਲੇ ਤੋਂ ਵੀਰ ਜੀ, ਬੱਚਾ ਛੱਡਣਾ ਛੱਡਣਾ ਚੋਣ ਇੱਕ ਨੰਬਰ ਭਾਜੀ ਇਹ।
ਲਓ ਵੀ ਠੀਕ ਹੈ ਜੀ, ਕਰੋ ਚੈੱਕ।
ਹਾਂ, ਇਹ ਚੱਕਰਾਂ ਚੋਣ ਮੋਗਾ ਹੀ ਆ।
ਚੋਣ ਨਾ ਮਾੜਾ ਉਹ ਡੰਗਰ ਆਏ ਵੀਰ।
ਹਾਂ, ਇਹ ਚੱਕਰ ਚੋਣ ਮੋਗਾ ਜੋ।
ਲਓ ਵੀ ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਇਦਾਂ ਹੀ ਚਵਾਈ ਕਰੇ, ਨਿਆਣਾ ਰੱਸੀ ਪਾਉਣ ਦੀ ਲੋੜ ਹੀ ਨਹੀਂ।
ਹਾਂਜੀ, ਜੇ ਮਰਜ਼ੀ ਕੋਈ ਭੈਣ ਭਾਈ ਕੋਈ ਮਰਜ਼ੀ ਹੋਵੇ।
ਇੱਧਰ ਬਿੰਦੇ ਵੀਰ, ਇੱਕ ਆ ਵੀਰ ਆਪਣੇ ਕੋਲ ਬਿੰਦੇ ਆਹ ਵੈੜ ਆ ਗਈ ਵੀਰੇ।
ਹਾਂਜੀ,
ਰਾਜਵੀਰ ਜੀ, ਇਹਦੇ ਥੱਲੇ 7 ਕਿਲੋ ਦੁੱਧ ਜੋ, 4.5 ਮਹੀਨੇ ਦੀ ਗੱਭਣ ਜੋ, ਕੋਈ ਆਪਦੇ ਘਰੇ ਜਾਂਦਿਆਂ ਚੈੱਕ ਕਰਾ ਲੇ,
ਹਾਂਜੀ, ਆ
ਚੈੱਕ ਕਰਾ ਕੇ
ਠੀਕ ਆ।
ਮੁੜ ਕੇ 5-7 ਦਿਨਾਂ ਨੂੰ ਕੋਈ ਗਰੰਟੀ, ਜਾਂਦਿਆਂ ਲਾਉਂਦੇ ਸਾਰਾ ਦੀ ਚੈੱਕ ਕਰਾ ਲੇ, ਆਪਣੇ ਘਰੇ ਕਰਾਏ।
ਜਾਣਾ, ਚੈੱਕ ਕਰਾ ਕੇ ਲਾ ਕੇ ਫੇਰ ਆ
4.5 ਮਹੀਨੇ ਦੀ ਗੱਭਣ ਤੇ
ਗੱਬਣਾ।
7 ਕਿਲੋ ਦੁੱਧ।
7 ਕਿਲੋ ਦੁੱਧ।
ਹਾਂ,
ਹਾਂ, ਚੱਲ ਚੈੱਕ ਕਰਾਈ ਜਾਵੇ।
ਲਓ ਵੀ ਗਾਂ ਤੀਜੇ ਕੁ ਸੂਬੇ ਲਈ ਹੋਊਗੀ ਗੱਭਣ।
ਔਰ ਤੀਜੇ ਵੀ ਲਾ ਲਓ, ਤੀਜੇ ਲਈ ਆ।
ਤੀਜੇ ਲਾ, ਦੂਜੇ ਲਾ, ਤੀਜੇ ਲਾ ਵੀ ਤੀਜੇ ਦੀ ਹੋ ਗਈ ਏ।
ਠੀਕ ਆ ਜੀ। ਲਓ ਜੀ, 4.5 ਮਹੀਨੇ ਦੀ ਗੱਭ ਤੇ 7 ਕਿਲੋ ਦੁੱਧ ਇਸ ਵੈੜ ਦੇ ਥੱਲੇ ਆ।
ਹਾਂਜੀ, ਹਾਂ,
ਜੇ ਮੇਰਾ
ਰੰਗ ਤੁਸੀਂ ਵੇਖੋਗੇ ਲਾਲ ਰੰਗ ਤੇ ਸ਼ੇਰੀ ਕਲਰ ਦੇ ਵਿੱਚ
ਹਾਂਜੀ,
ਵੀਰ ਭਰਾ ਇੱਥੇ ਨਹੀਂ ਚੈੱਕ ਕਰਾਉਂਦਾ, ਆਪਦੀ ਗੱਡੀ 'ਚ ਲਾਉਂਦੇ ਆ ਸਰ ਚੈੱਕ ਕਰਾ ਲੇ,
ਫੇਰ ਸਾਡੀ ਉਹਦੇ ਬਾਅਦ ਗਰੰਟੀ ਨਹੀਂ ਹੋਊ
ਆ, ਤਸੱਲੀ ਕਰੇ।
ਤਸੱਲੀ ਆਪਦੀ ਕਰੇ।
ਸਾਡੇ
ਹਾਂ,
ਮੁੜ ਕੇ ਜਿਹੜਾ 5-7 ਦਿਨਾਂ ਨੂੰ ਫੋਨ ਲਾ ਕੇ ਲਾਮਾ ਦੇਣਾ, ਉਹ ਗਰੰਟੀ ਕੋਈ ਨਹੀਂ।
ਬਸ ਬਸ, ਬਿਲਕੁਲ।
ਕੋਈ ਗਰੰਟੀ ਨਹੀਂ ਹੈਗੀ
ਇੱਕ ਥੋੜੀ ਸਾਈਡ ਹੈਗੀ ਆ, ਬਾਕੀ ਧਾਰਾਂ ਬਰਾਬਰ ਨੇ।
ਵੀਰ, ਸਾਈਡ ਵੀ ਧਾਰ ਦਾ ਫਰਕ ਨਹੀਂ ਹੈ ਕੋਈ ਵੀਰ ਜੀ।
ਸਾਈਡ ਮਾੜੀ ਜੀ ਜ਼ਰੂਰ ਆ, ਧਾਰ ਦਾ ਨਾ ਫਰਕ ਹੋਊ।
ਠੀਕ ਆ ਜੀ,
ਹਾਂਜੀ, ਇਹ ਚੱਕਰ ਚੋ
ਠੀਕ ਆ, ਠੀਕ ਆ। ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। 7 ਕਿਲੋ ਧਾਰਾਂ ਇਹਦੇ ਥੱਲੇ ਕਰਮ ਵਾਲੀ ਦੇ, ਬਾਕੀ ਆ ਥਣ ਕਰੋ ਚੈੱਕ, ਠੀਕ ਆ ਜੀ। ਤੇ ਬਾਕੀ ਚਵਾਈ ਚੁਵੀ ਦੀ ਚੰਗੀ ਪਾਸ ਆ।
ਉਹ ਨਹੀਂ ਮਸਲਾ, ਚੋਣ ਦਾ ਨਹੀਂ ਮਾੜਾ ਡੰਗਰ ਲੈਣਾ,
ਚਵਾਈ ਦਾ ਨੰਬਰ 1 ਵੀਰ ਜੀ, ਪੂਰ ਛੱਟ ਗਰੰਟੀ ਹੋ ਗਈ ਜਿਹੜੀ।
ਠੀਕ ਆ ਜੀ, ਠੀਕ ਆ।
ਦੁੱਧ ਘੱਟ ਦਾ ਡੰਗਰ ਵਿਕ ਜੂ, ਚੋਣ ਵਾਲਾ ਨਹੀਂ ਵੇਚਣਾ।
ਸੋ ਦੂਰੋਂ ਨੇੜਿਓਂ ਕਿਸੇ ਸੱਜਣ ਨੇ ਆਉਣਾ, ਬਾਕੀ ਪਿੰਡਾਂ ਦੋਸਤੋ ਜਿਵੇਂ ਪੁਰਾਣੀ ਥੋੜੀ ਲੰਪੀ ਸਕਿਨ ਆਈ ਸੀ।
ਹਾਂ,
ਉਹ
ਉਹ ਹੈਗੀ ਜੋ ਜਿਹੜੇ ਧੱਫੜ ਦੇ ਹੈਗੇ ਆ।
ਹਾਂ ਹਾਂ, ਤੇ ਉਹ ਮਾੜੇ ਜਿਹੇ ਜਿਹੜੇ ਧੱਫੜ ਜਿਹੇ ਦਾਗ ਨਿਸ਼ਾਨ ਜਿਹੇ ਹੈਗੇ ਆ, ਉਹ ਤੁਹਾਨੂੰ ਦੱਸ ਦੇਣਾ ਆਪਣਾ ਫਰਜ਼ ਬਣਦਾ। ਚਲੋ ਇੱਥੇ ਆਣ ਕੇ ਭਰਾ ਕੋਈ ਕੱਲ ਨੂੰ ਖਾਲੀ ਨਾ ਮੁੜੇ, ਠੀਕ ਆ ਜੀ। ਤੇ ਸੂਏ ਤੀਜੇ ਦੀ ਗੱਭਣ ਮੰਨ ਲਿਓ ਜੇ, ਗਾਂ 4.5 ਮਹੀਨਿਆਂ ਦੀ ਗੱਭਣ ਤੇ 7 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਸੋ ਬਾਕੀ ਤੁਸੀਂ ਵੇਖ ਸਕਦੇ ਜੇ ਨਿੱਗਰ ਪਲੀ ਪਲੀਤੀ ਪੂਰੀ ਆ ਤੇ ਥਣ ਦੀ ਅਗਲੇ ਨਾਲ ਪਿਛਲੇ ਦੀ ਕੋਈ ਵਾਧ ਘਾਟ ਨਹੀਂ ਹੋਊਗੀ, ਠੀਕ ਆ ਜੀ। ਥਣ ਕਰਮ ਵਾਲੀ ਨੂੰ ਤਕਰੀਬਨ ਹੱਥੀ ਮੁੱਠੀ ਵਾਲਾ ਹੀ ਆ, ਪਸਮ ਪਸਮ ਕੇ ਥਣ ਜਿਹੜਾ ਹੋਰ ਵੀ ਸਾਹਮਣੇ ਆ ਜਾਊਗਾ, ਠੀਕ ਆ। ਸੋ ਇਹ ਬਿੰਦੇ ਵੀਰ ਕੀ ਮੁੱਲ ਡਿਮਾਂਡ ਕਰਾਂਗੇ ਇਹਦੀ?
ਇਹ ਵੀਰ ਜੀ 35,000 ਹੀ ਦੇ ਦਈਏ,
ਕਰਕੇ ਜਾਇਜ਼ ਜਾਇਜ਼ ਜੀ ਗੱਲ ਕਰਕੇ ਦੇ ਦਈਏ। ਤੋਕੜ ਗੱਭਣ 33 ਦੀ,
ਦੋ ਛੋੜ 33 ਦੀ ਬਾਅਦ ਚ ਉੱਡਦੀਆਂ ਜਾਣ 32,000 ਦੀ ਆਣਾ ਹੀ।
ਜਾਂ ਦੇ 32,000 ਦੀ, ਜਾਂ ਦੇ 32 ਦੀ ਪੂਰੇ, ਕੁਛ ਨਹੀਂ ਹੁੰਦਾ 32 ਦੀ ਜਾਣ ਤੋਂ।
32 ਆ ਜੋਤੋਂ ਵੀ ਲਿਸ਼ਕਾ ਡਈ ਆ।
ਉੱਤੋਂ ਬੱਤੀ ਪੈਂਦੀ ਨਾ, ਉੱਥੇ ਹੇਠੋਂ ਬੱਤੀ ਪਵੇ, ਅੱਜ ਬਰਾਬਰ ਚੱਲਣ ਬੱਤੀਆਂ।
ਨਾ ਨਾ, 32 ਨਾ ਪਵੇ। ਆਹੋ
ਉਹ ਮਾੜਾ ਮੋਟਾ ਕਰੰਟ ਵੱਜਦਾ ਹੀ ਆ ਵਿੱਚ, ਬੱਤੀਆਂ ਤੇ ਲਾਈਏ ਤੇ ਕਰੰਟ ਦੇ ਵੱਜਣੇ ਗਾੜੀ।
ਠੀਕ ਆ, ਠੀਕ ਆ। ਲਓ ਵੀ ਇਹ 32,000 ਦੀ ਦੋਸਤੋ ਵੱਛੀ ਮਿਲ ਜੂਗੀ।
ਹਾਂਜੀ,
ਇੱਧਰ ਇੱਕ ਤੁਹਾਨੂੰ ਵਿਖਾ ਦਿੰਦੇ, ਇਹ ਤੋਕੜ ਇਹ ਕਿਵੇਂ ਆਪਣੇ ਸੱਜਣ
ਇਹ ਸੂਈ ਹੈ ਕੱਲ ਰਾਤ ਸੂਈ ਜੋ।
ਰਾਤੀ ਸੂਈ 11-12
ਰਾਤ ਹੀ ਸੂਈ ਹੈ, ਬਿਲਕੁਲ ਤਾਜ਼ੀ ਸੂਈ ਹੈ, ਠੀਕ ਆ ਜੀ।
ਹਾਂ, ਵੱਛੀ ਮਗਰ ਚੋ ਜੇਰ ਦੀ ਵੀਡੀਓ ਆਪਣੇ ਕੋਲ ਹੈਗੀ ਜੋ।
ਰਾਤ 11 ਕੁ ਵਜੇ ਸੂਈ ਹੈ।
ਹਾਂ,
11-12 ਵਜੇ ਸੂਈ ਰਾਤ।
ਹਾਂ,
ਜੇਰ ਦੀ ਵੀਡੀਓ ਆਪਣੇ ਕੋਲ ਸਭ ਕੋ ਹੈਗੀ ਓ ਪ੍ਰੋਪਰ।
ਹੂੰ ਹੂੰ
ਜੋ ਪ੍ਰੋਪਰ ਆਪਣੇ ਵੀਡੀਓ ਤੱਕ ਹੈਗੀ, ਮੁੜ ਕੱਲ ਨੂੰ ਇਹ ਜੇਰ ਨਹੀਂ ਪਾਈ ਨੇ, ਉਹ ਨਹੀਂ ਪਾਇਆ, ਉਹ ਆਪਣੇ ਕੋਲ ਵੀਡੀਓ ਹੈਗੀ, ਇੱਥੇ ਨਾ ਵੇਖ ਲੈ ਭਾਵੇਂ ਆ ਕੇ।
ਆਹ ਲਓ ਵੀ ਜੇਰ ਜੂਰ ਦੀ ਜਿਹੜੀ ਦੋਸਤੋ ਪ੍ਰੋਪਰ ਵੀਡੀਓ ਮਿਲੂਗੀ।
ਠੀਕ ਨੀ ਵੀਰ ਜੀ? ਇੱਕੋ ਚਵਾਈ ਕੀਤੀ ਵੀਰੇ ਜੀ, ਪੰਜ ਚਾਰ ਚਵਾਈਆਂ ਵੀ ਕੀਤੀਆਂ
ਫਿਰ 4 ਕਿਲੋ ਚਵਾਈ ਕੀਤੀ ਰਾਜਵੀਰ ਜੀ,
ਹਾਂ ਠੀਕ ਆ।
ਮੈਂ ਕੋਈ ਨਹੀਂ ਜਗ੍ਹਾ।
ਵੀ ਐਵੇਂ ਕੋਈ ਆਖੀ ਜਾਵੇ।
ਹਾਂਜੀ, ਕੋਈ ਗੱਲ ਆਖੇ ਇੰਨਾ ਦੁੱਧ ਕੱਢਾ, ਇੰਨਾ ਕੱਢਾ, ਸਾਡੀ ਇੱਥੋਂ ਗਰੰਟੀ ਚੋ ਕੇ ਦੋ ਦਿਨ ਲੈ ਜਾਵੇ
ਹਾਂ,
ਹੁਣ ਬੋਲਾ ਤਕਰੀਬਨ 10 ਹੋ ਜੇ 11 ਵਜੇ, ਸਵੇਰੇ 4 ਕਿਲੋ ਚੋਇਆ ਵਾ ਪੂਰੀ ਖਾਲੀ।
ਇੰਨਾ ਜੋ 4 ਵਜੇ ਵੱਛੀ ਨੇ ਰਜਾਈ ਜੋ।
ਵੀ ਖਾਲੀ ਸਾਫ਼ ਨਹੀਂ ਆਪਾਂ ਕੀਤੀ,
ਹਾਂ,
ਹਾਂ, ਸਾਫ ਨਹੀਂ ਕੀਤੀ ਵੀਰ ਜੀ।
ਉਹ ਪਹਿਲੀ ਚਵਾਈ ਹੋਈ ਆ, ਕੋਈ 4 ਕਿਲੋ ਕੱਢਿਆ।
ਹਾਂ,
4 ਕਿਲੋ
ਤੇ ਇਹਦੇ ਮਗਰ ਬੱਚਾ ਕੀ ਆ ਗਿਆ?
ਚੋਣ ਇੱਕ ਨੰਬਰ ਵੱਛੀ।
ਮਗਰ ਵੱਛੀ ਇਹਦੇ ਮਗਰ।
ਮਗਰ ਵੱਛੀ ਆ। ਲਓ ਵੀ ਤਾਜ਼ੀਆਂ ਵਹਿੜਾਂ ਦੋ ਮਗਰ ਵੱਛੀਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ,
ਦੁੱਧ ਮੇਰਾ ਭਰਾ ਅੱਗੇ ਥੋੜੀ ਸੇਵਾ ਕਰੋਗੇ, ਦੁੱਧ ਕਰਮ ਵਾਲੀ ਚਵਾਊ ਚਵਾਊ, ਠੀਕ ਆ ਜੀ।
ਹਾਂ, ਚੋਣਾ ਉਹ ਤੁਹਾਡੀ ਆਪਦੀ ਮੰਗ ਕਰੀ ਆ।
12 ਚੋਲਿਓ, 14 ਚੋਲਿਓ, 13 ਚੋਲਿਓ, ਉਹ ਸੇਵਾ ਤੇ ਆ ਤੁਹਾਡੇ।
ਹਾਂਜੀ,
ਰਾਜਵੀਰ, ਸੂਆ ਵੀ ਤੀਜਾ ਹੈਗਾ ਜੋ, ਮੁੜ ਕੇ ਵੀਰ ਭਰਾ ਦਾ ਵੀ ਸਾਨੂੰ ਤੁਸੀਂ ਦੱਸਿਆ ਨਹੀਂ।
ਠੀਕ ਆ ਮਹਾਰਾਜ। ਸੋ ਬਿਲਕੁਲ ਇੱਕ ਵਾਰੀ ਸੂ ਸੁਭਾਅ ਦੇ ਵਿੱਚ ਆ, ਤੀਜਾ ਸੂਆ।
ਹਾਂ, ਸੂਆ ਚਾਹੀਦੀ ਲੱਪਾ ਜਿਹਾ
ਠੀਕ ਆ ਜੀ, ਇੱਕ ਵਾਰੀ ਥੋੜਾ ਜਿਹਾ ਲੱਪਾ ਜਿਹਾ ਪਸ਼ੂ ਲਾ ਜਾਂਦੇ ਆ, ਠੀਕ ਆ ਜੀ, ਠੱਪਿਆ ਜਿਹਾ ਜਾਂਦਾ ਪਸ਼ੂ ਕਿਉਂਕਿ ਰਾਤੀ ਸੂਈ ਆ, ਸਿੱਧੀ ਸੁੱਧੀ ਹੋਊਗੀ ਕਰਮ ਵਾਲੀ 2-4 ਦਿਨਾਂ ਤੱਕ। ਬਾਕੀ ਥਾਣ ਕਰਮ ਵਾਲੀ ਨੂੰ ਜਿਹੜਾ ਗੁੱਲ ਗੱਲ ਵੇਖੋ ਮੁੱਠੀ ਆ, ਤੇ ਕੋਈ 9 ਤੋਂ 8 ਤੋਂ 9 ਤੋਂ 10 ਕਿਲੋ ਜਿਹੜਾ ਇਸ ਵਕਤ ਤੁਸੀਂ ਮੰਨ ਲਿਓ ਜੇ।
ਹਾਂਜੀ।
ਬੌਲਾ ਹਜੇ ਬਿਲਕੁਲ ਸਾਫ਼ ਨਹੀਂ ਕੀਤੀ, ਚਵਾਈ ਇੱਕ ਕੀਤੀ ਆ, ਕੋਈ 4 ਕਿਲੋ ਬੌਲਾ ਕੱਢਿਆ। ਆਹ ਦੇਖੋ, ਮਾਰੋ ਚਾਤ ਥੋੜਾ ਜਿਹਾ ਪਿੰਦੇ, ਮਾੜਾ ਜਿਹਾ ਨੂੰ ਵੀਰੇ, ਮਾੜਾ ਤੋੜ ਦੇ ਦੋ ਕਦਮ ਕੋਲ ਨੂੰ।
ਲੱਭੀ ਕਰਦੇ ਮੜੀ ਜੀ।
ਠੀਕ ਆ ਜੀ, ਸੋ ਬੱਚਾ ਮਗਰ ਬੱਛੀ ਫੀਮੇਲ ਕਾਫ, ਉਹ ਤੀਜਾ ਸੂਆ ਦੋਸਤੋ, ਵੈੜ ਬਿਲਕੁਲ ਤਾਜੀ ਸੱਜਰ ਸੂਈ ਆ। ਬਾਕੀ ਪਿੰਦੇ ਵੀਰ ਭੂਰ ਛਿੱਟੇ ਤੋਂ ਬਚਾ।
ਨਹੀਂ ਵੀਰ ਜੀ, ਹੁਣ ਧਾਰਾ ਮਾਰ ਦਿਖਾ ਦੇ ਵਿੱਚ ਹੀ ਲਾਉਣੇ ਆਪਾਂ ਤੁਹਾਨੂੰ।
ਲਓ ਵੀ ਵੀਰ, ਮੋਗੇ ਵਾਂਗੂ ਵੜਦੀ ਆ, ਜਿਵੇਂ ਪਰਨਾਲਿਆਂ ਦੇ ਵਿੱਚੋਂ ਅੱਜ ਕੱਲ ਮੀਂਹ ਚੱਲਣ ਡਿਆ ਨਾ, ਮੀਂਹ ਦਾ ਪਾਣੀ ਆਉਂਦਾ, ਉਹ ਪਰਨਾਲਿਆਂ ਵਾਂਗੂ ਚੱਲਣ ਡਈ ਹੈ।
ਉਹ ਗੱਲ ਗਰੰਟੀ ਵੀ ਧਾਰ ਪੂਰ ਛੱਟੇ ਦੀ। ਹਾਂਜੀ, ਉਹ ਤਰ੍ਹਾਂ ਜਲਦੀ ਬਣਾ ਲਿਆ ਕੋਈ ਜਲਦੀ ਆ। ਅੱਧੇ ਐ ਪਾਵਾ ਜਲਦੀ ਇਹ ਵੀ।
ਅੱਜ ਤੋਂ ਨੋਖ ਵਾਂਗੂ ਪਾ ਪਾਈ ਹੋਵੇ ਤੇ
ਹਾਂ ਜੀ, ਬਿਲਕੁਲ ਬਿਲਕੁਲ ਜੀ।
ਇਹ ਚਾਰ ਦੇ ਪੈਰ ਵਰਗੋਂ ਆਉਂਦੀ ਆ।
ਹਾਂ ਵੇਖੋ ਲੇਵੇ ਚੱਡੇ ਦੀ ਕਰਮਾਂ ਵਾਲੀ ਸਾਫ ਸੁਥਰੀ ਇੱਕ ਸਾਰ ਲੇਵਾ।
ਥਾਣ ਇੱਕ ਨੰਬਰ ਵਧੀਆ ਵੀਰ ਜੀ ਇਹਦਾ। ਹਾਂਜੀ।
ਆਹ ਦੇਖੋ,
ਇਹਨੇ ਛੱਡ ਮਾਰ। ਇਹ ਚੋਣ ਵੀਰ ਜੀ ਇੱਕ ਨੰਬਰ ਨਾ ਭੂਰ ਛੱਟੇ ਗਰੰਟੀ ਦੇਵਾਂਗੇ, ਭੂਰ ਛੱਟੇ ਕੋਈ ਹੋਵੇ ਇਹਦੀ।
ਹਾਂ ਹਾਂ,
ਇਹ ਚੱਕਰਾ ਭੂਰ ਛੱਟੇ ਦੀ ਇਹ ਚੱਕਰਾ।
ਆਹ ਦੇਖੋ ਜੀ, ਠੀਕ ਆ ਜੀ, ਆਹ ਵੇਖੋ ਜੀ, ਠੀਕ ਆ ਜੀ। ਸੋ ਧਾਰ ਵੀ ਕਰਮ ਵਾਲੀ ਦੀ ਮੋਟੀ ਹੈ ਡਾਂਗ ਵਰਗੀ।
ਹਾਂ
ਆਹ ਵੇਖੋ, ਠੀਕ ਆ ਜੀ। ਅੱਜ ਭਿੰਦਾ ਵੀਰ ਥੋੜਾ ਜਿਹਾ ਜ਼ਖਮੀ ਆ, ਤਾਂ ਕਰਕੇ ਇੱਕ ਹੱਥ ਨਾਲ ਧਾਰ ਵੱਜਣ
ਹਾਂਜੀ
ਇੱਕ ਹੱਥ ਨਾਲ ਤੇ ਦੋਵਾਂ ਹੱਥਾਂ ਨਾਲ ਫਰਸ਼ ਪੁੱਟ ਦਾਂਗੇ।
ਡਈ ਆ।
ਹਾਂਜੀ।
ਲੈ ਵੀ ਇਹਦਾ ਮੁੱਲ ਬੋਲੋ ਬਿੰਦੇ ਵੀਰ, ਕੀ ਕਰਾਂਗੇ?
ਮੁੱਲ 60,000 ਵੀਰ ਜੀ।
ਦੇ ਲੈਣ ਕਰ ਮੋਟੀ ਛੋਟ ਕਰਕੇ ਦੇ ਦਈਏ
ਹਾਂਜੀ, ਇਹ ਛੋਟਾਂ ਕਰਨੀਆਂ ਵੀਰ ਜੀ, ਉਹ ਕੰਮ ਨਹੀਂ ਕਰਨਾ, ਛੋਟ ਕਰਨੀ। ਉੱਥੇ ਮੀਂਹ ਪੈਂਦਾ ਵੀਰ ਜੀ, ਇਹਨਾਂ ਭੇਜਦੇ ਆਉਣਾ ਬੰਦਿਆਂ ਨੇ।
57,000 ਦੀ ਦੇ ਦਾਂਗੇ ਰਾਜ।
57, ਪਾੜੇ ਪੂੜੇ ਕੱਢ ਦਈਏ ਵਿੱਚੋਂ,
ਹਾਂਜੀ।
ਵੀਰ ਜੀ ਪੂਰੇ 55,000 ਦੀ ਜਾਣ ਦੋ ਅੱਜ, 55 ਦੀ ਜਾਣ ਦੋ।
ਪੂਰੇ ਦੀ ਜਾਨ ਦੇ 55 ਦੀ। ਲਓ ਜੀ, 55,000 ਦੀ ਬੈੜ ਤਾਜੀ ਸੂਈ ਆ, ਜੇਰ ਪ੍ਰੋਪਰ ਡਨ। ਕਰ ਲਓ ਸੰਪਰਕ ਮੇਰਾ ਭਰਾ, ਵੱਛੀ ਮਗਰ
ਡਨ। ਹਾਂ, ਪਰ ਇਹ ਕੰਮ ਇਹ ਚੋਈ ਕੋਈ ਚਵਾਈ ਲੱਗੀ ਜੋ ਕੱਲ ਨੂੰ ਉਹ ਕੰਮ ਨਾ ਲਾਮਾ ਦੇਵੇ ਸਾਨੂੰ ਆ ਕੇ।
ਆ। ਨਹੀਂ ਇੱਥੋਂ ਬਿਲਕੁਲ ਜੀ ਬਿਲਕੁਲ, ਆਵੋ ਇੱਥੇ ਆਣ ਕੇ ਤਸੱਲੀ ਕਰਕੇ ਲੈ ਕੇ ਜਾਓ।
ਉਹ ਦੋ ਟਾਈਮ ਚੋਕ ਲੈ ਕੇ ਸਹੀ ਕਰਕੇ ਆਓ। ਹਾਂਜੀ, ਥੱਲੇ ਪਹਿਲੇ ਮੈਂ ਵੀ ਆ ਕੇ ਟਾਈਮ ਉੱਤੇ ਲੱਗ ਜਾਓ ਡੰਗਰਾਂ ਕੇ, ਆਪਾਂ ਇਹ ਹੱਥ ਜੋੜਨੇ ਪੈਸੇ ਲਾਉਣੇ ਤੁਸੀਂ, ਅਸੀਂ ਮਾਰ ਨੂੰ ਲਿਆ ਹੁੰਦਾ ਸਾਰਾ।
ਹਾਂ ਬਿਲਕੁਲ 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 ਜੀ ਬਿਲਕੁਲ।
ਕੱਲ ਨੂੰ ਲਾਮਾ ਦੇਣਾ ਸ਼ਰਮ ਆਉਂਦੀ ਸਾਨੂੰ ਵੀਰ ਜੀ,
ਰਾਜ ਵੀਰ, ਆਪਾਂ ਘਰ ਦਾ ਦੇਗਾ ਨਹੀਂ, ਆਪਾਂ
ਆਹ
ਘਰ ਦਾ ਨਹੀਂ ਸਾਡਾ ਮਾਲ।
ਅਗਲੇ ਫਿਰ ਵੀ ਆਪਾਂ ਮੰਨ ਲਓ ਆਖੀਏ
ਕੱਲ ਮਾਲ ਲਿਆ, ਅੱਜ ਵੀਡੀਓ ਪਾਤੀ ਇਹਦੀ ਅਸੀਂ।
ਬਸ ਬਸ ਬਸ।
ਰਾਤ ਲਈਆਂ ਤੇ ਅੱਜ ਵੀਡੀਓ ਪੈ ਗਈ। ਚੱਲ ਮੰਨ ਲਓ ਪਰਸੋਂ ਵਾਲੀ
ਆ ਨਹੀਂ ਨਹੀਂ, ਕੋਈ
ਹਾਂ,
ਗੱਭਣ ਰਾਤ ਤੋਂ
ਗਰੰਟੀਆਂ, ਚਲੋ ਬਾਅਦ ਦੀਆਂ ਗਰੰਟੀਆਂ ਦੇਣ ਨੂੰ ਚੰਗਾ ਵੀ ਆਪਦੀ ਇੱਕ ਵਾਰੀ ਇੱਥੇ ਤਸੱਲੀ ਕਰ ਲੈ,
ਕੋਈ ਗਰੰਟੀ ਨਹੀਂ ਵੀਰ ਜੀ।
ਤਸੱਲੀ।
ਦੋ ਟਾਈਮ ਚੋਲੇ।
ਆਈ ਵੀਰ ਜੀ, ਅਸੀਂ ਆਪ ਨੇ ਸਾਡੀ ਕੋਈ ਗਰੰਟੀ ਨਹੀਂ ਕਿਸੇ ਬਾਅਦ ਆ।
ਹੂੰ ਹੂੰ ਹੂੰ
ਅਸੀਂ ਮਾਲ ਲਿਆ, ਸਾਡੀ ਕੋਈ ਗਰੰਟੀ ਨਹੀਂ। ਇੱਥੇ ਦੋ ਦਿਨ ਚੋ, ਚਾਰ ਦਿਨ ਚੋ, ਫੇਰ ਸਾਡੀ ਗਰੰਟੀ ਜੋ।
ਬਸ ਬਸ,
ਹੁਣ ਰਾਤ ਲਈਆਂ ਵੀ ਸਾਰਾ ਮਾਲ ਰਾਤ ਫੜਿਆ ਅਸੀਂ, ਅੱਜ ਵੀਡੀਓ ਪਾਤੀ ਇਹਦੀ।
ਆਹ ਬਿਲਕੁਲ ਬਿਲਕੁਲ, ਬਸ ਬਸ,
ਹੁਣ ਕਿਹੜੇ ਪੰਜ ਚਾਰ ਚੋਈਆਂ ਲਈਆਂ ਮਾਲ ਦੀਆਂ ਅਸੀਂ, ਗਰੰਟੀ ਦੇ ਦੀ ਲਿਖੀ ਰਾਹ ਕੁਛ ਨਿਕਲਣਾ, ਰਾਹ ਨਿਕਲਣਾ
ਬਿਲਕੁਲ ਬਿਲਕੁਲ। ਸੋ ਦੋਸਤੋ ਵੈਸੇ ਨਾਲੇ ਇਹਦੀ ਕਰਮ ਵਾਲੀ ਦੀ ਹੋਈ ਵੀ ਚਵਾਈ ਇੱਕੋ ਟਾਈਮ ਹੀ ਆ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਤੀਆਂ।
ਇੱਕੋ। ਹਾਂ ਜੀ, ਹਾਂਜੀ,
ਇੱਕ ਆ ਝੋਟੀ ਹੈ ਪਲੂਣ ਪਹਿਲਾਂ ਨਹੀਂ ਆ,
ਪਹਿਲਣ ਪਹਿਲਣ ਰਾਜ ਵੀਰ,
ਪਹਿਲਣ ਪਹਿਲਣ ਵੀਰ ਜੀ।
ਹੈ ਤੋਕੜੀ ਹੈ ਨਾ।
ਟੋਕਰ
ਟੋਕਰੇ ਜੀ ਉਹਨਾਂ 25 ਦਿਨ 26 ਦਿਨਾਂ ਦੇ ਟੀਕਾ ਭਰਾਇਨ ਹੋ ਗਏ ਆ।
ਲੈ ਵੀ ਭਿੰਦੇ ਵੀਰ ਬਿੰਦੇ, ਇੱਕ ਪਹਿਲਾਂ ਆਪਾਂ ਕੱਟੀ ਝੋਟੀ ਪਾਈ ਸੀ, ਸਫਾਈਆਂ ਨੂੰ ਵੀ ਉਹਦੇ ਵਰਗੀਆਂ ਹੀ ਆ।
ਹਾਂਜੀ, ਉਹ ਵੀਰ ਜੀ ਉਹਦੇ ਜ਼ਿਆਦੀਆਂ ਵੀਰ ਜੀ ਬੰਬ ਹੀ ਇਹ।
ਉਹਦੇ ਥਣ ਵੀ ਜ਼ਿਆਦਾ ਵਾ।
ਥਣ ਜ਼ਿਆਦਾ, ਥਣ ਜ਼ਿਆਦਾ, ਬਿੰਦੀਆਂ ਬਟਨ ਵਾਲਾ ਲੇਵਾ,
ਵੇਖੋ ਵੀਰ ਜੀ ਸਫਾਈਆਂ ਵੇਖੋ, ਸਫਾਈਆਂ ਵੀ ਵੇਖੋ ਵੀਰ ਜੀ। ਮੈਂ ਨੰਬਰ 1 ਦੇ ਵੀਰ ਜੀ ਥਾਣੇ ਵੇਖੋ ਕਿੰਨਾ ਵਿਰਲੇ ਵੇਖੋ ਕਿੰਨਾ ਵੀਰ ਜੀ ਇਹਦਾ।
ਚੰਗੀ ਕੱਟੀ ਆ। ਦੁੱਧ ਕਿੰਨਾ ਦੇ ਥੱਲੇ?
ਉਹ ਦੁੱਧ ਵੀ ਜੀ ਉਹ 6 ਕਿਲੋ ਆਉਂਦੇ ਸੀ, ਵੀਰ ਜੀ ਰਾਤ ਚੋਈ ਉਹ ਦਿਨੇ ਨਹੀਂ ਹੁਣ ਚੋਈ।
ਆ
5 ਕਿਲੋ ਦੁੱਧ ਨੈਟ ਤੋਂ ਪੱਕਾ ਹੈਗਾ।
ਜਦੋਂ ਉਹ 7 ਕਿਲੋ ਨੇ 5 ਕਿਲੋ ਗਰੰਟੀ ਦੇਵਾਂਗੇ ਅਸੀਂ।
ਪੂਰੇ 5 ਦੀ ਦੇ ਦਈਏ।
ਹਾਂਜੀ,
ਹਾਂ, 5 ਦੀ ਤੇ ਪਰ ਟੀਕਾ ਲਾਓ ਚੋਈ ਜੀ ਵੀਰ ਜੀ, ਮੈਂ ਦੱਸੀ ਪਹਿਲਾਂ ਅਸੀਂ।
ਲਓ ਵੀ
ਉਹਨਾਂ ਦੇ ਘਰੇ ਰਾਜਵੀਰ ਭੜੇ ਦੇ
ਠੀਕ ਆ ਜੀ।
ਉਸ ਤਰ੍ਹਾਂ ਭਲੇ ਚੋਈ ਆ, ਅਸੀਂ ਟੀਕਾ ਮਾਰ ਕੇ ਚੋਈ ਜੋ
ਵੀ ਆਪਣੇ ਘਰੇ ਟੀਕੇ ਤੇ ਮਿਲੀ ਜੋ ਅਗਲੇ ਘਰ ਵੀ ਜਾ ਕੇ ਟੀਕਾ ਲੈ ਸਕਦੀ, ਲਾਂਭਾ
ਹਾਂ
ਦੇ ਟੀਕਾ ਲੈ ਸਕਦੀ ਉਹ।
ਨਹੀਂ ਇਹਦਾ ਦੇਣਾ ਵੀ ਇਹ ਟੀਕੇ ਤੇ ਆ,
ਹਾਂਜੀ,
ਬਸ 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 ਬਸ। ਬਾਕੀ ਚੋਣ ਥਣਾ ਦੀ ਪਾਸ ਆ ਪੂਰੀ।
ਇਹ ਅਗਲੇ ਘਰ ਵੀ ਲੈ ਸਕਦੀ ਆ।
ਚੋਣ ਵੀ ਜੀ ਇੱਕ ਨੰਬਰ ਪਾ ਪਾਈ ਆ।
ਚੋਣ ਮਾੜੀ ਹੋਊ ਤੇ ਉਹ ਆਪਣੀ ਗਰੰਟੀ।
ਠੀਕ ਆ।
ਹਾਂਜੀ
ਹਾਂ, ਇਹ ਚੀਜ਼ ਦਾ ਲਾਂਭਾ ਨਹੀਂ ਦੇਣਾ ਵੀ ਵੀਰ ਟੀਕਾ ਲੈਂਦੀ ਹੈ।
ਲੈ ਭਿੰਦੇ ਵੀਰ ਖੋਲ। ਇਹ ਦੋਸਤੋ ਹੱਥ ਵਾਲਾ ਪਸ਼ੂ ਆ, ਤੋਕੜ ਪਸ਼ੂ ਆ, ਹੱਥ ਵਾਲਾ
ਹਾਂਜੀ
ਹਾਂ,
ਟੀਕਾ ਲੈ ਸਕਦਾ, ਕਿਉਂਕਿ ਇੱਥੇ ਆਣ ਕੇ ਟੀਕਾ ਇੱਕ ਟਾਈਮ ਚੋਈ ਕੀਤੀ, ਕੱਲ ਦਾ ਮਾਲ ਰਾਤੀ ਇਕੱਠਾ ਹੋਇਆ ਤੇ ਮਾਰਨਿੰਗ ਟੀਕਾ ਲਿਆ ਇਹਨੇ ਕਰਮ ਵਾਲੀ ਨੇ, ਥੋੜੀ ਬਹੁਤੀ ਚੋਈ ਕੀਤੀ ਆ ਤੇ ਬਾਕੀ ਅੱਗੇ ਜਾ ਕੇ ਵੀ ਟੀਕਾ ਕੋਈ ਦਿਹਾੜੀ 2-4 ਦਿਨ ਲੈ
ਹਾਂਜੀ ਹਾਂਜੀ ਹਾਂਜੀ, ਇਹ ਚੱਕਰ ਚੋ।
ਲੈ ਸਕਦੀ ਹੋ
ਸਕਦੀ ਹੈ। ਪਸ਼ੂ ਥੋੜਾ ਜਿਹਾ ਹੱਥ ਭੰਨ ਲਓਗੇ, ਹੋ ਸਕਦਾ ਪਹਾੜੇ ਝਾੜ ਤੇ ਆ ਜੇ ਫਿਰ।
ਹਾਂਜੀ ਹਾਂ ਹਾਂਜੀ
ਛੋਟੀ ਸਿੰਗੀ ਆ, ਬੂਥੀ ਬਾਥੀ ਦੀ ਬਹੁਤ ਵਧੀਆ।
ਵੀਰ ਜੀ, ਇਹਨਾਂ ਕੋਲ ਵੀ ਕੱਟੀ ਵੀ ਕੱਟੀ ਇੱਕ ਨਾ ਕੱਟੀ ਵੀ ਫੁੱਲਾਂ ਲਾਣੇ
ਕੱਲ ਨੂੰ ਮੇਰਾ ਭਰਾ ਕੋਈ ਲੈ ਜਾਂਦਾ ਵਾਧੇ ਵਾਲੀ ਆ। ਲੰਬਾ ਥਣ ਆ ਕਰਮ ਵਾਲੀ ਨੂੰ, ਜਿਵੇਂ ਅਕਸਰ ਆਪਾਂ ਪਹਿਲਾਂ ਕੱਟੀਆਂ ਝੋਟੀਆਂ ਨੂੰ ਥਣ ਵੇਖਦੇ ਬਹੁਤ ਘੱਟ ਆ, ਇਹੋ ਜਿਹਾ ਥਣ ਤੁਸੀਂ ਦੇਖੋ, ਤੁਸੀਂ ਬਿਲਕੁਲ ਮੁੱਠੀ ਮੁੱਠੀ ਥਣ ਆ। 6 ਕਿਲੋ 5 ਦੀ ਗਰੰਟੀ ਤਸੱਲੀ ਆ। ਉਹ ਇੱਥੇ ਆਣ ਕੇ ਚੋ ਕੇ ਭਰਾ ਕੇ ਤਸੱਲੀ ਕਰ ਲਿਓ ਜੇ। ਬਾਕੀ ਗਾਂਹ ਵਾਧੇ ਦੀ ਆ ਕੱਟੀ।
ਰਾਜਵੀਰ ਜੀ। ਸਾਹਮਣੇ ਕੱਟੀ ਜਿੱਥੇ ਮਰਜ਼ੀ ਵੇਚ ਲਓ, ਮੁੜ ਕੇ ਤਿਆਰ ਹੋਈ।
ਆਹ ਵੇਖੋ ਜੀ। ਹਾਂ
ਥਾਣੇ ਵੇਖੋ ਵੀਰ ਜੀ ਕਿ ਲੱਗੇ ਕਿਸ ਤਰ੍ਹਾਂ ਦੇ ਪੌਣੀ ਵਰਗੋਂ।
ਇਹਨਾਂ ਦੇ ਮੂੰਹ ਨਹੀਂ ਲਾਇਆ ਕਿ ਕੱਲ ਦਾ ਨੇ ਤੇ ਕੱਟੀ ਦੀ ਗਿੜੀ ਪਈ ਪੂਰੀ।
ਹਾਂ, ਲਓ ਵੀ ਠੀਕ ਆ ਜੀ। ਸੋ ਬਾਕੀ ਥਣ ਬਹੁਤ ਵਧੀਆ, ਠੀਕ ਆ ਜੀ, ਅਰਲੀਆਂ ਵਰਗੇ ਥਣ ਆ ਤੇ ਮੁੱਠੀ ਮੁੱਠੀ ਥਣ ਆ, ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਬਰਾਬਰ।
ਹਾਂਜੀ
ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਤਲੇ ਪਿੰਡੇ ਦੀ ਆ। ਇਹ ਮੇਲ ਗਿਫਟ ਹੀ ਜਾਣਾ ਅੱਜ ਕਿਸੇ ਭਰਾ ਨੂੰ, ਅਫਸਰਾਂ ਤੇ ਰੇਟ ਹੀ ਮਿਲ ਜਾਣੀ ਆ। ਠੀਕ ਆ ਜੀ।
ਹਾਂਜੀ
ਤੇ ਦੁੱਧ ਚੋਵੋਗੇ ਕਰਮ ਵਾਲੀ ਥੱਲੇ ਕੋਈ 5 ਚੋਲੇ 6 ਕਰ ਲਿਓ ਸੇਵਾ ਕਰਕੇ। ਠੀਕ ਆ ਜੀ।
ਇਸ ਤਰ੍ਹਾਂ ਰਾਜਵੀਰ ਜੀ 25-26 ਦਿਨਾਂ ਦੇ ਉਹਨਾਂ ਦੱਸਿਆ, ਜੇ ਨਿਕਲ ਆਈ ਤੇ ਵਾਧੇ ਦੀ
ਵੀਰ ਜੀ ਕੱਟੀ ਵੀ ਹੈਗੀ ਤੇ ਕੱਟੀ ਲਾਈ ਉਹਨਾਂ ਨੇ, ਸੂਈ ਵੀ 2 ਮਹੀਨਿਆਂ ਦੀ, ਇਹ ਨਹੀਂ ਕਿ ਤੀਜੇ ਮਹੀਨੇ ਦੀ ਹੋਊਗੀ, ਉਹਨੇ ਕੱਟੀ ਨਹੀਂ ਦੇਣੀ, ਕੱਟੀ ਵੀ ਉਹਨੇ ਸਾਂਭੀ ਆ।
ਆ ਆ ਹਾਂ ਹਾਂ ਆ ਕੋਈ ਬੜੇ ਜ਼ਿਆਦਾ ਲੰਮਾ ਨਹੀਂ ਹੋ ਗਿਆ, ਸਮਾਂ ਵੀ ਨਹੀਂ ਹੋਇਆ। ਠੀਕ ਆ। ਤੇ ਇਹ ਬਿੰਦੇ ਮੁੱਲ ਦਾ ਬੋਲ,
ਮੁੱਲ ਇਹ ਕਰਦੀ ਜਾਂਦੇ ਆ 55,000 ਰੁਪਏ ਦੀ ਦੇ ਦਈਏ
ਕੋਈ 55 ਨਹੀਂ, ਕੋਈ 54 ਨਹੀਂ, ਹੋਰ ਗੱਲ ਕਰ ਦਈਏ ਕੋਈ
53 ਦੀ ਦੇ ਦਾਂਗੇ।
53 ਦੀ।
ਤੇ ਪੂਰੇ 51 ਹੀ ਕਰ ਦੋ, ਇੱਕ ਚੱਲਾਂ ਦੇ ਸ਼ਗਨ ਸਕੀਮ
ਸ਼ਾਂਤ ਕੀ ਉੱਡਦੀਆਂ ਜਾਂ
ਕੋਈ ਸ਼ਗਨ ਸਕੀਮ
ਹੈ 51 51 ਹੀ।
ਹਾਂ
ਲੈ, ਸ਼ਗਨ ਸਕੀਮ ਹੀ ਬਿੰਦਾ
ਵੀਰ ਜੀ ਜੇ ਕੱਟੀ ਕੱਟੀ ਹੋਣੀ ਵੀ 65,500 ਰੁਪਏ ਦੀ ਕੱਟੀ ਵੱਖ ਵੀ 5,000 ਰੁਪਏ ਲੈ ਲਈ ਹੋਰ ਆ, ਪਰ ਕੱਟੀ ਦੇਣੀ ਨਹੀਂ ਇਹਦੇ ਵੀਰ ਜੀ, ਸੋਹਣੀ ਬੜੀ ਕੱਟੀ ਇਹਦੇ ਮਾਰਾ ਫਿਰ ਕੱਟੀ ਆਉ ਸ਼ਕੀਨ ਵਾਲੀ।
ਆ ਨਹੀਂ, ਸ਼ਕੀਨ ਆ। ਕੱਲ ਨੂੰ ਚਲੋ ਥੋੜੀ ਜਿਹੀ ਭਰਪੂਰ ਗਈ ਨਾ ਆਉਣ ਵਾਲੇ ਸਮੇਂ 'ਚ ਦੂਜੇ ਸੂਬੇ 'ਚ, ਇਹ ਕਰਮ ਵਾਲੀ ਜਿੱਥੇ ਮਰਜ਼ੀ ਕੋਈ ਵੇਚੇ।
ਹਾਂ, ਜਿੱਥੇ ਮਰਜ਼ੀ ਵੇਚ ਵੀਰ ਜੀ, ਸ਼ਕੀਨੀਆਂ ਸਾਰੀਆਂ ਹੈਗੀਆਂ, ਥਾਣ ਵੀ ਇੱਕ ਨੰਬਰ ਵਿਰਲਾਂ ਤੇ ਦਾ।
ਲਓ ਜੀ, 51000 ਦੀ ਇਹ ਮਿਲ ਜੂਗੀ, 5 ਕਿਲੋ ਦੁੱਧ, 51000 ਦੀ ਕੱਟੀ ਆ।
ਹਾਂ
ਸ਼ਕੀਨ ਆ, ਛੋਟੀ ਸਿੰਗੀ ਆ, ਸੋਹਣਾ ਪਿੱਠ ਪੁੜਾ, ਲੰਬੀ ਪੂਛ ਤੇ ਬਾਕੀ ਥਣ ਥੁਣ ਬੜਾ ਸਵਾਦੀ ਆ।
ਵੀਰੇ ਥਾਣ ਵੇਖੋ ਕਿੱਡਾ ਵੀ ਥਾਣ ਵੇਖੋ ਵੀਰ ਜੀ, ਥਾਣ ਲੱਗਾ ਵੀ ਬਿਨਾਂ ਵਿਰਲ ਲੱਗਾ ਪਿਆ ਸਾਰੀ ਬੰਨਿਆਂ ਦਾ ਇਹਨਾਂ ਨੂੰ
ਆਹ ਵੇਖੋ,
ਮਗਰੋਂ ਇਹ ਕਿਤਨਾ ਕਰ ਲਗਾ ਘੜੀ ਦੇ ਹਾਂ।
ਕਰ ਲਈਆਂ ਘੜੀਆਂ ਇਹਨੇ, ਕੋਈ ਫੋੜ ਛੱਡ ਨਹੀਂ ਹੈਗੀ ਇਹਨੂੰ ਉਹ ਕੰਮ ਇਹ ਚੱਕਰ ਚ।
ਆਹ ਵੇਖੋ, ਆਹ ਵੇਖੋ ਜੀ, ਠੀਕ ਆ ਜੀ, ਬਹੁਤ ਸੋਹਣੀ ਹੈ। ਠੀਕ ਆ ਜੀ, 51000 ਦੀ।
ਹਾਂਜੀ
ਹਾਂਜੀ
ਇਹ ਅੱਜ ਦੋਸਤੋ ਮਾਲ, ਬਾਕੀ ਤੁਹਾਨੂੰ
51,000 ਦੀ
ਰਾਜਵੀਰ ਬੱਚੇ ਦਿਖਾ ਦਈਏ ਨਾ।
ਬੱਚੇ ਦਿਖਾ ਦਿੰਦੇ ਹਾਂ, ਬੱਚੇ ਦਿਖਾ ਦਿੰਦੇ ਆ। ਇਹ ਮਾਲ ਸੀ ਤੁਹਾਨੂੰ ਦਿਖਾਤਾ, ਦੋ ਜਿਹੜੀਆਂ ਸੂਈਆਂ ਸਵਾਈਆਂ ਵਹਿੜਾਂ ਨੇ ਉਹਨਾਂ ਦੇ ਆਪਾਂ ਬੱਚੇ ਵਿਖਾ ਦਿੰਦੇ ਆ, ਤਾਂ ਜੋ ਕਿਸੇ ਭਰਾ ਨੇ ਪੂਰੀ ਤਸੱਲੀ ਦੇ ਨਾਲ ਤੁਸੀਂ, ਠੀਕ ਆ ਜੀ, ਵੀਡੀਓ ਵੇਖ ਲਈ ਆ, ਬੱਚੇ ਤੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਇਧਰੋਂ।
ਉੱਪਰ ਨਾਲ ਨਾਲ ਹੋਵੇ ਨਾਲ ਨਾਲ।
ਇੱਕ ਜਿਹੜੀ ਆਪਣੇ ਕੋਲ ਤਾਜ਼ੀ ਸੂਈ ਹੈ ਜਿਹੜੀ ਰਾਤ, ਉਹ ਕਿਹੜਾ ਬੱਚਾ?
ਉਹ ਆ ਜੋੜਾ ਜੀ।
ਉਹ ਆਹ ਵੱਛੀ ਆ ਗਈ ਆ। ਵੱਛੀ ਬਹੁਤ ਸੋਹਣੀ ਪਾਈ ਹੈ ਨਾ ਯਾਰ ਸ਼ਹਿਰ ਦੇ ਵਿੱਚ।
ਹਾਂ, ਬੱਚੀ ਤੇ ਦਿੱਤੀ।
ਲਓ ਜੀ, ਯਾਰ ਸ਼ਹਿਰ ਦੇ ਵਿੱਚ ਮਗਰ ਵੱਛੀ, ਨਾੜੂ ਗਿੱਲਾ ਨਾਲ ਆ ਬੱਚੇ ਦੇ। ਸੋ ਰਾਤੀ ਸੂਈ ਹੈ, ਠੀਕ ਆ ਜੀ। ਆਹ ਬੱਚਾ ਜੇ ਬੜਾ ਪਿਆਰਾ, ਵੱਛੀ ਆ ਬਹੁਤ ਪਿਆਰੀ ਮਗਰ।
ਆ ਪਹਿਲਣ ਦੀ ਉਹਦੀ ਦੂਜੀ ਜਰਸੀ ਦੀ।
ਵੱਛੀ ਨੇ ਦੋਵੇਂ
20 22 ਦਿਨਾਂ ਦੀ ਜਰਸੀ।
ਜਰਸੀ ਬਣਾ ਵੀ ਜੀ ਵੀ ਉਹ 20 ਉਹਨੇ 15 16 20 ਨਾ ਤਾਂ 20 ਦਿਨਾਂ ਦੇ ਜੋ, ਪਰ ਬੱਚਾ ਸਾਹਮਣੇ ਜੋ ਹੈਗਾ ਜੋ ਵੱਛੀ ਦੇ ਵੀ।
ਆ ਜਰਸੀ। ਆਪਾਂ ਰਾਏ ਵੀਰੇ ਨੇ ਬੱਚਾ ਤਸੱਲੀ ਕਰ।
ਹਾਂ, ਕੋਈ ਬਾਈਆਂ ਦਾ ਮੰਨ ਲਏ, ਕੋਈ 20 ਦਾ, ਕੋਈ 15 ਦਾ ਮੰਨ ਲਏ, ਬੱਚਾ ਕੂਲਾ ਹੀ ਆ।
ਇਹ 20 ਮੰਨ ਲਏ, 10 ਵੀ ਮੰਨ ਲਏ, ਬੱਚਾ ਕੂੜਾ ਜੀ ਸਾਰੇ ਸਾਹਮਣੇ ਕੋਈ ਵੀ ਅੰਦਰ ਹੀ ਹੈ ਮਹੀਨੇ।
ਮਹੀਨਿਓਂ ਬਾਹਰ ਨਹੀਂ, 25 ਦਿਨਾਂ ਤੋਂ ਵੀ ਬਾਹਰ ਨਹੀਂ ਹੈਗਾ। ਤੇ ਬਿੰਦੇ ਵੀਰ, ਇੱਕ ਨੰਬਰ ਆਪਣੇ ਬੋਲ ਦੇ।
6258 11270।
ਆ ਠੀਕ ਆ।
ਹਾਂਜੀ।
ਤੇ ਭਿੰਦੇ ਵੀਰ?
98765 04080।
ਠੀਕ ਆ ਮਹਾਰਾਜ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਸਨ ਤੇ ਮਾਲ ਤੁਹਾਨੂੰ ਦਿਖਾਉਣਾ ਸੀਗਾ। ਬਿੰਦੇ ਭਿੰਦੇ ਵੀਰ ਦੇ ਘਰੋਂ ਅੱਜ ਪਹੁੰਚੇ ਆਪਾਂ ਪਿੰਡ ਪਰਿੰਗੜੀ। ਸੋ ਮਾਲ ਇੱਥੇ ਆਣ ਕੇ ਮੇਰਾ ਭਰਾ ਤੁਸੀਂ ਤਸੱਲੀ ਕਰ ਲਓ, ਵੇਖ ਲਓ, ਚਾਖ ਲਓ, ਠੀਕ ਆ ਜੀ। ਤੇ ਪਸ਼ੂ ਆਉਂਦੇ ਰਹਿੰਦੇ ਡੇਲੀ ਰੂਟੀਨ ਦੇ ਵਿੱਚ।
ਆਉਣਾ ਪੰਪ ਦੇ ਕੋਲ ਵੀਰ ਜੀ ਬਾਹਰ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।